ਸੋ ਗਾਇਜ਼, ਅਸੀਂ ਚੱਲੇ ਆ ਅੱਜ ਆਪਣੀ ਭੂਆ ਦੇ ਮੁੰਡੇ ਦੇ ਵਿਆਹ ਤੇ। ਤੇ ਆ ਗਏ। Clap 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 clap. ਗੁੱਡੀਆਂ ਹੁਣ ਜਾ ਕੇ ਪਾਵਾਂਗੇ ਨਾਨਕੀਆਂ ਅਸੀਂ। ਯਾਰ, ਬਹੁਤ ਤਗੜਾ ਜਾਮ ਆ ਸੱਚੀ।
ਨਾਨਕਿਆਂ ਨੇ ਰਾਖੀਆਂ ਲੱਭਿਆ।
ਆਂਟੀ ਵਿਚਾਰੀ ਕੱਲੀ ਕਿੱਦਾਂ ਪਾਉਣ ਭੂਆ। ਦੇਖ ਲਓ ਕਿੰਨਾ ਜ਼ਿਆਦਾ ਜਾਮ ਹੈ, ਬੰਦਾ ਸਾਡਾ ਕਲਪ ਜਾਂਦਾ ਮਿੰਟ 'ਚ। ਚੱਲ ਕੋਈ ਨਹੀਂ, ਤੁਹਾਡਾ ਤਾਂ ਸ਼ਹਿਰ ਆ ਲੁਧਿਆਣਾ, ਜੇ ਹਾਈਵੇ ਵੀ ਬਣ ਗਿਆ ਤਾਂ ਵੀ ਇੰਨਾ ਜਾਮ ਆ। ਪੇਕੇ ਆ ਤੁਹਾਡੇ ਤਾਂ, ਆਦੇ ਹੁਣ ਨੇੜੇ ਉਹਦੀ ਲੰਘਣਾ ਪੇਕਿਆਂ ਦੇ, ਹੈਨਾ ਲਾਡੀ? ਚਾਹ ਨਹੀਂ ਛੱਡਦਾ।
ਮੈਂ ਚੰਡੀਗੜ੍ਹ ਦਾ ਪੀਆਰ ਆ, ਪਤਾ?
ਸ਼ਿਫਟ ਹੋ ਗਿਆ।
ਚੰਡੀਗੜ੍ਹ ਦੀ ਪੀਆਰ ਲਈ ਹੋਈ ਹੁਣ ਮੈਂ।
ਠੀਕ ਆ, ਠੀਕ ਆ। ਚਲੋ ਦੇਖੋ ਕਿੱਡਾ ਕੁ ਲੰਬਾ ਜਾਮ ਆ
ਚੰਡੀਗੜ੍ਹ ਦਾ ਪੀਆਰ ਤਾਂ ਉਹ ਸੁੱਤਾ ਏ।
ਆ।
ਸੌਂ ਗਈ?
ਚੰਡੀਗੜ੍ਹ ਬੋਰਨ ਸੌਂ ਗਿਆ ਹੋਰ।
ਤੁਸੀਂ ਦੋ ਹੀ ਨਹੀਂ ਪੀਆਰ।
ਯਾਰ, ਬਹੁਤ ਤਗੜਾ ਜਾਮ ਆ ਸੱਚੀ, ਬਹੁਤ ਜ਼ਿਆਦਾ। ਮਤਲਬ ਹਾਈਵੇ ਬਣਾਉਣ ਦਾ ਇੱਥੇ ਕੋਈ ਫਾਇਦਾ ਹੋਇਆ? ਇਦੋਂ ਚੰਗਾ ਤਾਂ ਪਹਿਲਾਂ ਸੀਗਾ।
ਮੈਂ ਕਹਿੰਦਾ ਗੱਡੀ ਇੱਥੋਂ ਗਿੱਲ ਚੌਂਕ ਤੋਂ ਆਪਾਂ ਗਿੱਲ ਨਹਿਰ ਨੂੰ ਮੋੜ ਲਈਏ, ਬਾਹਰੋਂ ਬਾਹਰ ਚੱਲਾਂ ਮੈਂ ਤਾਂ। ਇੱਥੋਂ ਜੇ ਭਾਰਤ ਨਗਰ ਚੌਂਕ ਨੂੰ ਪਾਲੀ, ਜਾਮ ਉਧਰ ਤੱਕ ਜਾਂਦਾ।
ਚਲੋ ਫਿਰ ਤਾਂ ਤਾਂ ਤੁਹਾਨੂੰ ਪਤਾ ਤੁਹਾਡੇ ਪੇਕੇ ਨੇ, ਸਾਡੇ ਤਾਂ ਸਹੁਰੇ ਨੇ।
ਮੇਰੇ ਪੇਕੇ ਵਧੀਆ ਜਗ੍ਹਾ ਤੇ ਨੇ।
ਹਾਂ, ਇੰਨੇ ਜਾਮ 'ਚ ਵੀ ਮਤਲਬ ਬੰਦਾ ਪੂਰੀ, ਜਦੋਂ ਮੈਂ ਇੱਥੇ ਕੰਮ ਨਹੀਂ ਸੀ ਕਰਦੀ, ਜੌਬ ਕਰਦੀ ਸੀ ਵਿਸ਼ਵਕਰਮਾ ਚੌਂਕ 'ਚ, ਪੂਰਾ ਇੱਕ ਘੰਟਾ ਵਿਸ਼ਵਕਰਮਾ ਚੌਂਕ ਤੋਂ ਘਰ ਤੱਕ ਲੱਗ ਜਾਂਦਾ ਸੀ, ਇੰਨਾ ਜਾਮ ਲੱਗਦਾ ਸੀ। ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਲੱਗਦਾ ਜਾਮ।
ਚੰਡੀਗੜ੍ਹ ਵੀ ਲੱਗਦਾ ਹੀ ਆ, ਠੀਕ ਆ।
ਚੰਡੀਗੜ੍ਹ ਲੱਗਦਾ।
ਲਾਡੀ ਚੰਡੀਗੜ੍ਹ।
ਕਿਉਂ, ਕੇਐਫਸੀ ਕੋਲੇ ਖੜੋ ਸ਼ਾਮ ਨੂੰ।
ਬਈ ਸ਼ਾਮ ਫਿਰ ਵੀ ਸਹੀ, ਫਿਰ ਵੀ ਸਹੀ ਦੱਸਾਂ ਮੰਮੀ, ਵੱਧ ਤੋਂ ਵੱਧ ਵੱਧ ਤੋਂ ਵੱਧ ਤੁਹਾਨੂੰ ਪੰਦਰਾਂ ਮਿੰਟ ਦਾ ਜਾਮ ਲੱਗਦਾ ਨਿਕਲਣ ਨੂੰ, ਪੰਦਰਾਂ ਮਿੰਟ ਦਾ, ਇੰਨਾ ਨਹੀਂ ਵੀ ਪੂਰਾ ਇੱਕ ਘੰਟਾ ਲੱਗ ਜੇ।
ਨਿੱਜਰ ਚੌਂਕ ਤੱਕ ਆ ਕੇ ਦੇਖੋ। ਗਾਣਾ ਹੀ ਨਹੀਂ ਸੁਣਿਆ, ਕਹਿੰਦੇ ਜੀ ਜਿਹੜੇ ਮੁਲਕ ਦਾ ਖਾਈ ਉਹਦਾ ਬੁਰਾ ਨਹੀਂ ਮੰਗੀਦਾ, ਤੂੰ ਬੁਰਾ ਮੰਗ ਰਹੀ ਹੁਣ।
ਮੈਂ ਵੈਸੇ ਲੁਧਿਆਣਾ ਦਾ ਖਾਦਾ ਕਿੱਥੇ ਆ? ਇੱਕ ਮਹੀਨਾ ਦੋ ਮਹੀਨੇ ਖਾਦਾ ਹੋਊਗਾ।
ਚਾਹੇ ਇੱਕ ਪਲੇਟ ਖਾਧੀ ਆ ਸਾਲੀ ਛੋਲੇ ਭਟੂਰਿਆਂ ਦੀ, ਖਾਧੀ ਤਾਂ ਹੈ ਨਾ।
ਦੱਸ ਜੱਗੀ।
ਚੱਲ ਲੈ, ਸਹੁਰਿਆਂ ਵਾਲਾ ਰੋਡ ਆ ਗਿਆ ਲਾਡੀ।
ਹਾਂ ਲਾਡੀ, ਤੂੰ ਗਾਣਾ ਗਾ ਹੁਣ, ਸਹੁਰਿਆਂ ਦਾ ਪਿੰਡ ਹੈਗਾ।
ਹਾਂ, ਕੁੰਡ ਕੱਢ ਰਹੇ ਸਹਿਣੀਏ ਜਿਹੜੇ ਆ ਗਏ ਆ ਸਹੁਰਿਆਂ ਦਾ ਪਿੰਡ ਨਹੀਂ।
ਸੋਹਣੀ ਨੇ ਤਾਂ ਚੁੰਨੀ ਵੀ ਨਹੀਂ ਲਈ, ਖੁੰਡ ਕੀ ਕੱਢਣਾ।
ਕੈਮਰੇ ਤੇ ਪਾ ਦਿੰਦੇ ਆ। ਉਦਾਂ ਠੀਕ ਆ, ਪਰ ਜਾਮ ਬਹੁਤ ਲੱਗਦਾ।
ਲਾਡੀ ਭੂਆ ਜੀ, ਇੱਕ ਦਿਨ ਪਤਾ ਕੀ ਹੋਇਆ? ਲਾਡੀ ਪਤਾ ਕੀ ਕਹਿ ਰਹੇ? ਕਹਿੰਦੇ, ਮੈਂ ਕਿਹਾ ਲ- ਗੱਡੀ ਤੇ ਜਾਣਾ ਆਪਾਂ ਲੁਧਿਆਣੇ ਵੀ, ਗੱਡੀ ਤੇ ਤਾਂ ਕਹਿੰਦੇ ਚੱਲ ਪਾ, ਪਰ ਮੈਂ ਉਧਰ ਨੂੰ ਨਹੀਂ ਜਾਣਾ, ਉਧਰ ਨੂੰ ਜਾਮ ਬਹੁਤ ਆ। ਮੈਂ ਕਿਹਾ ਤੁਸੀਂ ਉਹ ਤਾਂ ਕਹਿੰਦੇ ਸੀ ਮੇਰੇ ਲੁਧਿਆਣੇ ਨੂੰ ਮਾੜਾ ਨਹੀਂ ਕਹਿਣਾ। ਕਹਿੰਦਾ ਬਾਕੀ ਤਾਂ ਗੱਲਾਂ ਠੀਕ ਆ, ਪਰ ਗੱਡੀ ਨਹੀਂ ਉੱਥੇ ਲੈ ਕੇ ਜਾਣ ਵਾਲਾ ਹਾਲ ਹੈਗਾ, ਗੱਡੀ ਘਰੇ ਛੱਡ ਕੇ ਆਉਣੀ ਆ।
ਰੋਡ ਦਿਖਾ ਦੇ, ਸਾਫ ਆ ਦੇ ਲੈ।
ਉਹ ਦੇਖ ਲੈ ਦੇਖ ਲੈ, ਜਿਹੜੇ ਪਹਿਲਾਂ ਟਰੱਕ ਐਡੇ ਐਡੇ ਲੱਦੇ ਹੋਏ ਸੀ। ਉਹ ਆ ਗਿਆ ਲਾਡੀ ਤੁਹਾਡਾ, ਗਿੱਲਾ ਗਿੱਲਾ ਵਾਲਾ ਪੁਲ ਆ ਗਿਆ ਉਹਦੇ।
ਉਹ ਤਾਂ ਯਾਰ ਸਾਰੇ ਉਹਦਾ ਚੰਡੀ ਉਹਦਾ ਉਹ ਤਾਂ ਚੰਡੀਗੜ੍ਹ ਤੇ ਵੀ ਜਾਮ ਲੱਗਦਾ ਐਵੇਂ ਤਾਂ।
ਹਾਂ ਲੱਗਦਾ, ਜ਼ਰੂਰ ਲੱਗਦਾ ਚੰਡੀਗੜ੍ਹ ਚ, ਕੌਣ ਕਹਿੰਦਾ ਨਹੀਂ ਲੱਗਦਾ?
ਗਿੱਲਾਂ ਵਾਲਾ
ਪੰਜ ਮਿੰਟ ਬਾਅਦ ਲੱਗਦਾ, ਕਿਉਂਕਿ ਲਾਈਟਾਂ ਪੰਜ ਮਿੰਟ ਬਾਅਦ ਆ ਜਾਂਦੀਆਂ ਨੇ।
ਦੇਖੋ ਜੀ, ਹੁਣ ਗਗਨ ਨੇ ਤਾਂ ਆਪਣੇ ਪੇਕੇ ਦਿਖਾਤੇ, ਹੁਣ ਗ- ਲਾਡੀ
ਗੱਡੀ ਜਾਂਦੀ ਨਾ ਸ਼ੂਕ ਦੀ ਵੇਲਾ ਪੁਲ ਤੇ ਵੀ ਉੱਥੇ ਹੋਇਆ।
ਗੱਡੀ, ਹਾਂ
ਦੇ ਪੇਕੇ ਰਹਿੰਦੇ ਨੇ ਹਨਾ।
ਗੱਡੀ ਜਾਂਦੀ ਏ ਛਲਾਂਗਾ ਮਾਰਦੀ।
ਗੱਡੀ ਜਾਂਦੀ ਹੈ ਛਲਾਂਗਾ ਮਾਰਦੀ।
ਗਗਨ ਲਾਡੀ ਦੇ ਪੇਕੇ ਹੀ ਉਹੀ ਨੇ,
ਇਹ ਉਹ ਗਿਆ ਰੋਡ।
ਅਸਲੀ ਪੇਕੇ ਤਾਂ ਉਹੀ ਨੇ ਜਿੱਥੇ ਪਿਆਰ ਹੁੰਦਾ।
ਹੋਰ ਕਿਆ।
ਪੇਕਿਆਂ ਤੋਂ ਤਾਂ ਹੋਇਆ ਏ, ਭੂਆ ਘਰੋਂ ਤਾਂ ਹੋਇਆ ਏ,
ਹੂੰ, ਪੇਕੇ ਤਾਂ ਹੋਏ ਆਏ। ਇਹ ਤਾਂ
ਆਸ਼ੂ ਚੱਲ ਫਿਰ ਤਾਂ ਠੀਕ।
ਨਹੀਂ ਆਉਣਾ ਉਹਨੇ। ਇਹ ਆ ਗਿਆ ਮੰਮੀ, ਪ੍ਰੀਤ ਪੈਲੇਸ ਆ ਗਿਆ। Preet palace, Preet palace, Preet palace, Preet palace, ਉਹ ਆ ਗਿਆ ਪ੍ਰੀਤ ਪੈਲੇਸ।
ਬਹੁਤ ਕਹਿਣਾ ਇੱਥੇ ਆ ਕੇ ਰੌਲਾ ਪਾਉਂਦੇ ਸੀ ਹਨਾ, ਹਨਾ।
ਬਹੁਤ ਟਾਈਮ ਬਾਅਦ ਦੇਖਿਆ ਮੈਂ ਪ੍ਰੀਤ ਪੈਲੇਸ, ਬਹੁਤ ਟਾਈਮ ਬਾਅਦ।
ਪ੍ਰੀਤ ਵੈਲਸ ਪ੍ਰੀਤ।
ਅਸੀਂ ਤਾਂ ਬਹੁਤ ਵਾਰ ਦੇਖਿਆ।
ਇੱਥੇ ਮੰਮੀ ਕੰਮ ਕਰ ਦਿੰਦੇ ਬੱਚੇ ਅਸੀਂ
ਇੱਥੇ ਲਾਡੀ ਕੰਮ ਕਰਦੇ ਸੀ, ਇੱਥੇ ਮੈਂ ਲੱਗੀ ਹੋਈ ਸੀਗੀ। ਉੱਥੇ ਕੀ ਆ ਉਹਨਾਂ ਦਾ ਨਾਮ?
ਗਰਦਾਰੀ ਵਾਲੇ ਉਹਦੇ
ਨਹੀਂ, ਮਹਿੰਦਰਾ ਵਾਲਿਆਂ ਦੇ।
ਮਹਿੰਦਰ ਵਾਲੇ। ਮੰਮੀ ਇੱਥੇ ਆ ਸਾਰੀ ਪੰਜ ਸਾਲ ਆਏ ਨੇ ਇੱਥੇ।
ਹਾਂ ਹੂੰ,
ਮੈਂ ਤਾਂ ਸਾਲ ਹੀ ਲਾਇਆ ਇੱਥੇ।
ਇੱਧਰ ਕੰਮ ਚੱਲਦੀ ਸੀ, ਇੱਧਰ ਕੋਠੀਆਂ ਚੱਲਦੀਆਂ ਸਾਡੀਆਂ, ਇੱਧਰ ਕੋਠੀਆਂ ਬਣਾਉਂਦੇ ਹੁੰਦੇ ਸੀਗੇ।
ਲਓ ਜੀ,
ਇੱਧਰ ਦੀਦੀ ਹੁਣੀ ਆਏ।
ਯਾਦਾਂ ਯਾਦਾਂ ਯਾਦਾਂ।
ਮੈਂ ਰੋਣ ਲੱਗਣਾ ਕਿ ਗੱਡੀ ਰੋਕ ਕੇ ਰਹੂੰਗਾ ਹੁਣ। ਨਹੀਂ ਤੇ ਇੱਥੇ ਪੈਗ ਵੀ ਬਹੁਤ ਲਾਉਂਦੇ ਸੀ, ਇੱਥੇ ਹਾਤਾ ਹੁੰਦਾ ਇੱਥੇ।
ਰੋਣਾ ਤਾਂ ਹੋਵੇ।
ਇਹ ਮਾਡਲ ਟਾਊਨ ਨੂੰ ਜਾਂਦੀ ਹੈ ਨਾ ਰੋਡ?
ਇਹ ਹਾਂ ਇੱਧਰ ਮੁੜ ਕੇ ਨਾ ਗੋਆ ਚਪਾਟੀ ਨਹੀਂ ਹੁੰਦਾ ਸੀਗਾ,
ਹਾਂ, ਉੱਥੇ ਜਾਂਦੇ ਹੁੰਦੇ ਸੀ ਡਿਨਰ ਕਰਨ।
ਉਹ ਬੰਦ ਹੋ ਗਿਆ ਵਿਚਾਰਾ।
ਬੰਦ ਹੋ ਗਿਆ।
ਉਹ ਅਸੀਂ ਚੰਡੀਗੜ੍ਹ ਆਹੋ ਅਸੀਂ ਚੰਡੀਗੜ੍ਹ ਚਲੇ ਗਏ ਸੀ, ਅਸੀਂ ਚੰਡੀਗੜ੍ਹ ਆ ਗਏ ਸੀ ਅਸੀਂ, ਫਿਰ ਉਹਨਾਂ ਨੇ ਕੰਮ ਖਾ ਗਿਆ, ਕਹਿੰਦੇ ਸਾਡੇ ਪੱਕੇ ਕਸਟਮਰ ਚਲੇ ਗਏ, ਉਹਨਾਂ ਨੇ ਬੰਦ ਹੀ ਕਰਤਾ ਵਿਚਾਰਿਆਂ ਨੇ।
ਉਹ ਕਹਿੰਦੇ ਵੀ ਲਾਡੀ ਹੁਣੇ ਚਲੇ ਗਏ, ਵੀ ਹੁਣ ਬੰਦ ਕਰ ਦੋ, ਹੁਣ ਫਾਇਦਾ ਤਾਂ ਹੈ ਨਹੀਂ ਕੋਈ। ਸਹੀ ਗੱਲ ਆ, ਸਹੀ ਗੱਲ ਆ।
ਪਤਾ ਨਾ ਬਾਜ ਬੋਲਦਾ ਹੁੰਦਾ ਹੈਲੋ ਗਾਇਸ।
ਗਾਇਸ ਕਹਿਣ ਵਾਲਾ ਵਿਚਾਰਾ ਸੁੱਤਾ ਪਿਆ ਆ। Hello guys, welcome back to my new vlog. ਅੱਜ ਆਪਾਂ ਚੱਲੇ ਆ ਵਿਆਹ ਤੇ, ਭੂਆ ਦੇ ਮੁੰਡੇ ਦੇ ਵਿਆਹ ਤੇ ਅਸੀਂ ਚੱਲੇ ਆ ਨਾਨਕੇ ਬਣ ਕੇ, ਤੇ ਸਾਡੇ ਨਾਲ ਆ ਯੂਵੀ, ਯੂਵੀ ਦੀ ਮੰਮੀ, ਭੂਆ ਸਾਡੀ ਤੇ ਨੂਰ ਤੇ ਮੇਰੇ ਮਾਤਾ ਜੀ ਦਿਖਦੇ ਨਹੀਂ ਪਏ। ਹੈਲੋ ਕਰੋ, ਹੈਲੋ। ਸੋ ਗਾਇਸ, ਅਸੀਂ ਚੱਲੇ ਆ ਅੱਜ ਆਪਣੀ ਭੂਆ ਦੇ ਮੁੰਡੇ ਦੇ ਵਿਆਹ ਤੇ, ਜਿਹਦੇ ਨਾਲ ਮੇਰੀ ਸਭ ਤੋਂ ਪਹਿਲੀ ਵੀਡੀਓ ਆਈ ਸੀ ਉਹ ਕਿ ਵਿੱਕੀ ਤੂੰ ਰੋਟੀ ਖਾ ਲਈ। ਯਾਦ ਕਰਿਓ, ਜੇ ਨਹੀਂ ਯਾਦ ਤਾਂ ਮੇਰੀ ਉਹ ਵੀਡੀਓ ਬੈਕ ਮੇਰੀ ਪ੍ਰੋਫਾਈਲ 'ਚ ਜਾ ਕੇ ਜ਼ਰੂਰ ਦੇਖਿਓ। ਤੇ ਉਸ ਤੋਂ ਬਾਅਦ ਹੀ ਮੈਂ ਆਪਣਾ YouTube channel ਆ ਜਿਹੜਾ ਉਹ ਸਟਾਰਟ ਕੀਤਾ ਸੀ, ਤੇ ਮੈਂ ਅੱਜ ਉਹਦੇ ਵਿਆਹ ਤੇ ਜਾ ਰਹੀ ਹਾਂ ਤੇ ਅਸੀਂ ਨਾਨਕੇ ਬਣ ਕੇ ਜਾ ਰਹੇ ਹਾਂ। ਤੇ ਦੱਸੋ ਵੀ ਤੁਹਾਨੂੰ ਕਿੰਨਾ ਚਾਅ ਹੋ ਰਿਹਾ?
ਇਹ ਨਾਨਕੇ ਬਣ ਕੇ ਨਹੀਂ, ਅਸੀਂ ਨਾਨਕੇ ਹੀ ਆ।
ਹਾਂ, ਨਾ
ਹਾਂ ਹਾਂ, ਮਤਲਬ ਨਾਨਕੇ ਹੀ ਆ। ਕਿੰਨਾ ਚਾਅ ਹੋ ਰਿਹਾ ਤੁਹਾਨੂੰ ਨਾਨਕਿਆਂ ਦਾ?
ਬਹੁਤ।
ਫਿਰ ਲੁੱਡੀਆਂ ਤਾਂ ਤੁਸੀਂ ਪਾਈਆਂ ਨਹੀਂ ਹੈਗੀਆਂ।
ਲੁੱਟੀਆਂ ਇੰਨੀਆਂ ਉੱਥੇ ਜਾ ਕੇ ਪਾਵਾਂਗੇ, ਹੁਣ ਇੱਥੇ ਥੋੜੀ ਪਾਵਾਂਗੇ ਲੁੱਟੀਆਂ।
ਸੋ ਅਸੀਂ ਲੁੱਡੀਆਂ ਹੁਣ ਜਾ ਕੇ ਪਾਵਾਂਗੇ ਨਾਨਕਿਆਂ, ਅਸੀਂ ਪੂਰੀ ਧੱਕ ਪਾ ਦੇਣੀ ਆ ਕਿ ਨੱਚ ਨੱਚ ਕੇ ਉਹਨਾਂ ਨੇ ਟੈਲਾਂ ਲਾਈਆਂ ਨਵੀਆਂ, ਅਸੀਂ ਤੋੜ ਕੇ ਆਉਣੀਆਂ ਟੈਲਾਂ ਉਹਦੀਆਂ, ਤੋੜ ਕੇ ਆਉਂਗੇ ਨਾ।
ਬਿਲਕੁਲ।
ਮੈਂ ਵੀਰੇ ਥੋੜੀ ਰੱਖੀ ਹੋਈ ਆ ਪਿੱਛੇ।
ਨਹੀਂ ਨਹੀਂ ਟੁੱਟੀਆਂ ਤਾਂ ਅਸੀਂ ਤੋੜ ਦੇਵਾਂਗੇ।
ਛੱਜ ਛੁੱਜ ਤੋੜ ਦੇਣੀ, ਟੈਲਾਂ ਟੂਲਾਂ ਤੋੜ ਦੇਣੀਆਂ ਉਹਨਾਂ ਦੀਆਂ, ਪਤਾ ਲੱਗ ਜਾਂਦਾ ਉਹਨੂੰ ਕਿ ਨਾਨਕੇ ਆਏ ਨੇ।
ਲੋਕ ਤਾਂ ਸੱਜ ਤੋੜਦੇ ਆ, ਅਸੀਂ ਟਾਈਲਾਂ ਤੋੜਨੀਆਂ।
ਹਾਂ ਬਿਲਕੁਲ।
ਤੇ ਵਿਆਹ ਆ ਜਿਹੜਾ ਉਹ ਹੈਗਾ ਰਾਏਕੋਟ, ਰਾਏਕੋਟ ਹੀ ਆ ਨਾ? ਸੁਧਾਰ।
ਰਾਏਕੋਟ ਦੇ ਨੇੜੇ ਹੀ ਪੈਂਦਾ।
ਰਾਏਕੋਟ ਦੇ ਨੇੜੇ ਪੈਂਦਾ ਸੁਧਾਰ।
ਪ੍ਰੋਪਰ ਐਡਰੈਸ ਹੀ ਦੱਸ ਦੋ ਵੀ ਫਲਾਣੀ ਗਲੀ 'ਚ ਰਹਿੰਦੇ ਆ।
ਫਲਾਣੀ ਗਲੀ 'ਚ ਨਹੀਂ, ਮਤਲਬ ਕਿ ਐਡੀ ਦੂਰੋਂ ਸੀ ਕੱਲ ਦੇ, ਮਤਲਬ ਸਪੋਜ਼ ਕਿ ਅਸੀਂ ਕੱਲ, ਸਪੋਜ਼ ਕਿ ਰਿਐਲਿਟੀ 'ਚ ਤੁਰੇ ਹੀ ਆ ਕੱਲ ਦੇ। ਕੱਲ ਰਾਤ ਮੰਮੀ ਘਰੇ ਸਟੇ ਕੀਤਾ, ਉਹ ਤੋਂ ਬਾਅਦ ਫਿਰ ਥੱਕ ਗਏ, ਫਿਰ ਭੂਆ ਜੀ ਘਰੇ ਸਟੇ ਕਰਕੇ ਆਏ ਤੇ ਹੁਣ ਅਸੀਂ ਸਿੱਧਾ ਜਾਵਾਂਗੇ ਵਿਆਹ ਤੇ ਸਟੇ ਕਰਾਂਗੇ, ਉੱਥੇ ਰੁਕਾਂਗੇ। ਤੇ ਚਲੋ ਆਜੋ ਤੁਹਾਨੂੰ ਵੀ ਦਿਖਾਈਏ ਇੱਕ ਵਿਆਹ ਜਿਹਦੇ ਵਿੱਚ ਸਾਰੇ ਜ਼ਿਆਦਾਤਰ ਫੈਮਿਲੀ ਤੁਹਾਨੂੰ ਗੁਰਸਿੱਖ ਦੇਖਣ ਨੂੰ ਮਿਲਣਗੀਆਂ।
ਹਾਂ, ਸਾਈਨ ਬੋਰਡ, ਸਾਈਨ ਬੋਰਡ, ਸਾਈਨ ਬੋਰਡ ਦਿਖਾਈ।
ਸ਼ੁਰੂਆਤ ਸਾਡੀ ਮਾਤਾ ਜੀ ਤੋਂ ਦੇਖ ਲਓ।
ਸਾਈਨ ਬੋਰਡ ਦਿਖਾ ਦੇ।
ਵੀ ਯਾਰ ਵਿੱਚ ਕਿਉਂ ਬੋਲ ਰਹੇ ਹੋ? ਦਿਖਾ ਦਿੰਦੀ ਆ।
ਤੂੰ ਕਹੀ ਜਾਂਦਾ ਵੀ ਦਿਖਾ ਦੇ, ਦੱਸ ਵੀ ਜਿਹੜੀ ਚੀਜ਼ ਦਿਖਾਉਣ ਵਾਲੀ ਆ ਮੇਨ।
ਆਹ ਤੇ ਆ ਗਿਆ ਮੋਗਾ ਹਲਵਾਰਾ।
ਅਸੀਂ
ਸੋ ਨਾਨਕਿਆਂ ਨੂੰ ਚਾਅ ਤਾਂ ਪਤਾ ਲੱਗ ਗਿਆ ਵੀ ਇੰਨਾ ਚੜਿਆ ਹੋਇਆ। ਦੇਖਦੇ ਆ ਕਿਸੇ ਨੂੰ ਬੋਲੀ ਬੋਲੀ ਆਉਂਦੀ ਆ ਕਿ ਨਹੀਂ। ਦੱਸੋ, ਬੋਲੀਆਂ ਬੋਲੀ ਆਉਂਦੀਆਂ ਤੁਹਾਨੂੰ?
ਤੇਰੀਆਂ ਆਉਂਦੀਆਂ,
ਹਾਂਜੀ।
ਮੈਨੂੰ
ਵਾਧੂ ਆਉਂਦੀਆਂ ਨੇ।
ਚਲੋ ਪਾ ਕੇ ਦਿਖਾਓ ਫਿਰ ਬੋਲੀ, ਇੱਕ ਬੋਲੀ ਸ਼ੁਰੂ ਹੋ ਜਾਏ।
ਆਉਂਦੀ, ਮੈਨੂੰ ਆਈ ਮੈਂ ਇੱਥੇ ਹੀ- ਨਾ ਇੱਥੇ ਫਲੋ ਖਤਮ ਕਰਦੀ ਹੈ, ਨਾ ਨਾ।
ਨਹੀਂ ਨਹੀਂ, ਇੱਕ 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 ਤਾਂ ਬਣਦੀ ਹੈ, ਇੱਕ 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 ਇੱਕ।
ਨਾ ਮੰਮੀ, ਨਾ ਨਾ, ਇਹ ਫਲੋ ਨਾ, ਫਲੋ ਖਤਮ ਹੋ ਜਾਣਾ।
ਓਏ ਇੱਕ ਇੱਕ।
ਨਾ, ਨਹੀਂ ਪਾਉਣੀ ਇੱਥੇ ਨਾ।
ਪਾਪਾ
ਸਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸੋਟਾ।
ਓਏ ਇੱਧਰ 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 ਕਰ ਕੈਮਰਾ। ਢੋਲੀ ਨਹੀਂ ਬੁਲਾਇਆ ਤੁਸੀਂ? ਢੋਲੀ, ਢੋਲ ਤੁਸੀਂ ਕਰਨਾ ਸੀ ਢੋਲ।
ਆਉਣਾ ਤਾਂ ਢੋਲੀਆਂ ਵਾਲੇ ਨੇ।
ਅਸੀਂ ਤੇ ਮਾਜਰ ਲੈ ਕੇ ਆਉਂਦੇ,
ਹਾਂ, ਉਹ ਵੀ ਕਿਹਾ ਹੋਇਆ ਤੇ ਬੁਲਾ ਰਹੇ ਤੁਹਾਡੇ
ਪਾਪਾ ਐਸੀ ਗੱਲ।
ਢੋਲੀਆਂ ਵਾਲੇ ਕਾਹਦੇ ਆਏ ਤੁਹਾਡੇ ਨਾਲ?
ਸਾਨੂੰ ਕਿਹੜਾ ਕਿਹਾ ਉਹਨੇ ਵੀ ਸਾਨੂੰ ਕਿਹੜਾ ਕਿਹਾ ਉਹਨੇ? ਸਾਨੂੰ ਕੀ ਪਤਾ
ਤੁਹਾਡੇ ਬਣਾ
ਉਹ ਸਾਨੂੰ ਕਿਹੜਾ ਪਤਾ ਉਹਨੇ ਕਿਹਾ ਹੈ?
ਭਾਈ ਦੋ ਸੌ
ਮੈਂ ਤਾਂ ਤਿਆਰ ਤਿਉਰ ਹੋਈ ਹੋਈ ਇਹੀ ਹੁੰਦੀ ਹੈ, ਮੈਂ ਨਹੀਂ ਤਿਆਰੀ ਦੀ ਬਾਹਰ ਕਰਦਾ ਹੁੰਦਾ, ਮੈਂ ਨਹੀਂ
ਹਾਂ, ਲੈ ਮੈਂ ਕਹਿੰਦਾ ਢੋਲੀਆਂ ਦੇ ਨਾਲ ਤੁਸੀਂ ਲੈ ਕੇ ਆਉਣਾ ਸੀ ਢੋਲੀ ਨਾ ਤੇ ਅਸੀਂ ਥੋੜੀ ਲੈ ਕੇ ਆਉਣਾ, ਤੁਹਾਡੇ ਵੱਲ ਆ, ਤੁਸੀਂ ਵਾਸਤੇ ਬਣਾਉਣਾ ਢੋਲੀਆਂ ਵਾਲਾ।
ਬੀਬੀ ਪਤਾ ਨਹੀਂ ਪਿੰਡੋਂ ਲਿਆਉਂਦੇ ਢੋਲ ਵਾਲਾ।
ਕਿਹਾ ਹੋਇਆ ਤੁਹਾਡੀ ਪਿੰਡੀ
ਸਾਡੇ ਤਾਂ ਬੈਗ ਮਸਾਂ ਆਏ ਨੇ।
ਨਾਨਕਿਆਂ ਦਾ ਅੱਧੇ ਆਉਣਾ ਹੱਥ ਨੂੰ, ਨਾਨਕਿਆਂ ਨੇ ਅੱਧੇ ਹੱਥ ਨੂੰ ਆਉਣਾ। ਨਾਨਕਿਆਂ ਨੇ ਹੱਥ ਨੂੰ ਆਉਣਾ ਅੱਧੇ ਨੂੰ।
ਬੋਲੇ ਸੋ ਨਿਹਾਲ।
ਬੋਲੀ ਵਾਈ ਨਹੀਂ ਸੀ ਕੋਈ ਢਿੱਲੇ ਨਾਨਕੇ। ਸੋਹਣਾ ਬਣ ਗਿਆ ਘਰ ਤਾਂ ਹਨਾ।
ਉਹਨੇ ਜਦ ਦੇਖੇ ਨੇ ਤੁਹਾਡੇ ਜਿਹੇ ਨੇ।
ਮੈਂ ਕਿਹਾ ਲੱਡੂ ਨਾਨਕਿਆਂ ਨੂੰ ਪਰਾਤ ਭਰ ਕੇ ਦੇਣੇ ਆ ਇਹਨਾਂ ਨੇ। ਠੰਡੇ ਹੋਈ ਬੈਠੇ ਨੇ ਸਾਰੇ ਹੀ ਨਾਨਕੇ। ਲੈ ਆਂਟੀ ਵਿਚਾਰੀ ਕੱਲੀ ਕਿੱਦਾਂ ਪਾਉਣ। ਭੂਆ ਭੂਆ ਚਲੋ ਬਈ ਲੈ ਲੈ ਫੜ।
ਆ ਜਾ ਕੁੜੀ ਬਾਹਰ ਆ ਜਾ।
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ। ਦਾਦਕੀਆਂ ਦਾ ਵੇੜਾ ਅੱਜ ਭੰਨੋ ਅੱਡੀ ਮਾਰ ਕੇ, ਦਾਦਕੀਆਂ ਦਾ ਵੇੜਾ ਅੱਜ ਭੰਨੋ ਅੱਡੀ ਮਾਰ ਕੇ, ਦਾਦਕੀਆਂ ਦਾ ਵੇੜਾ ਅੱਜ ਭੰਨੋ ਅੱਡੀ ਮਾਰ ਕੇ। ਲੱਡੂ ਵੱਟੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਅੱਜ ਲੱਗ ਜੂ ਪਤਾ ਨੀ ਅੱਜ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੀ ਅੱਜ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਦੀਦੀ ਦੀਦੀ ਸੋਟੇ ਵਾਲੀ ਪਾ ਦੋ।
ਮੈਨੂੰ ਆਉਂਦੀ ਨਹੀਂ। ਚੱਲ ਜੂ ਵੀ ਪਾ ਬੋਲੀ, ਜੂ ਵੀ ਪਾਊਗਾ।
ਬਾਰੀ ਬਰਸੀ ਖੜਨ ਗਿਆ ਸੀ, ਖੱਟ ਕੇ ਲਿਆਂਦਾ ਸੋਟਾ। ਬਾਰੀ ਬਰਸੀ ਖੜਨ ਗਿਆ ਸੀ, ਖੱਟ ਕੇ ਲਿਆਂਦਾ ਸੋਟਾ, ਭੰਗੜਾ ਤਾਂ ਸਾਜਾ ਜੇ ਨੱਚੇ ਨਾਨੇ ਦਾ ਦੋਤਾ।
ਚਲੋ ਨੱਚੋ ਯਾਰ, ਇੱਥੇ ਖੜੋ ਹੋ ਕੇ।
ਕਰਕੇ ਕਦੇ ਹਾਂ ਕਰਕੇ ਮੇਰਾ ਦੇ ਪਿਆਰੇ ਲੰਮੀ ਬਾਂਹ ਕਰਕੇ, ਮੇਰਾ ਦੇ ਦੇ ਪਿਆਰੇ ਲੰਮੀ ਬਾਂਹ ਕਰਕੇ। ਗੱਡੀ ਦੇ ਬਾਲੀਆਂ ਗੋਰੀ ਗੋਰੀ ਗੋ, ਤੇਰੇ ਤਰ੍ਹਾਂ ਦੀਆਂ ਵਾਲੀਆਂ ਤੇ ਤੂੰ ਪੈਂਦਾ ਮੇਰਾ ਮਾਹੀ ਗੜਵਾ ਮੇਰਾ ਗੜਵੇ ਦੀ ਡੋਰ, ਮਾਹੀ ਗੜਵਾ ਮੇਰਾ ਦੀ ਡੋਰ।
ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ।
ਨਹੀਂ ਚੱਲ ਫਿਰ ਪਾ ਫਿਰ, ਹੁਣ ਤਾਂ ਅਸੀਂ ਵੀਡੀਓ ਬਣਾ
ਮੇਰਾ ਦੇ ਦੇ ਮੁਟਿਆਰੇ ਲੰਮੀ ਬਾਂਹ ਕਰਕੇ, ਮੇਰਾ ਦੇ ਦੇ ਮੁਟਿਆਰੇ ਲੰਮੀ ਬਾਂਹ ਕਰਕੇ। ਲੱਡੂ ਤੇਰੀ ਬਥੇਰੇ, ਲੱਡੂ ਖਾਦੇ ਨੀ ਬਥੇਰੇ, ਅੱਜ ਲੱਗ ਜੂ ਪਤਾ ਨੀ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੀ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਊਰੀ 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 ਐ ਸ਼ਗਨਾਂ ਦੇ, ਨੱਚ ਹੋ ਜਾ ਦੂਰੀ ਐ ਸ਼ਗਨਾਂ ਦੇ, ਨੱਚ ਹੋ ਜਾ ਦੂਰੀ। ਨੱਚਦੀ ਕਾਤੇ ਨੀ ਕੀ ਮਾਰੇ ਨੇ ਪੂਰੀ, ਨੱਚਦੀ ਕਾਤੇ ਨੀ ਕੀ ਤੇਰੇ ਪੂਰੀ, ਨੱਚਦੀ ਕਾਤੇ ਨੀ। ਮੈਂ ਤਾਂ ਨੱਚੀ ਜਾਂਦੀ ਆ। ਕੀੜੇ ਮੈਨੂੰ ਗੋਡੇ ਗੋਡੇ, ਆਪਾਂ ਦੋਵੇਂ ਜਾਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਕੌਣ ਦੇਵੇ ਜੁੱਤੀ ਤੇਰੀ
ਭੂਆ ਨੱਚ ਗਈ ਫਿਰ।
ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਨੀ ਤੇਰੀ
ਸੋਹਣੀਆਂ ਮੁੰਡਿਆਂ ਉਹ ਵੀ ਪਾ ਲਓ।
ਬਾਰੀ ਬਾਸੀ
ਖਣ ਗਿਆ ਸੀ ਖੱਟ ਕੇ ਲਿਆਂਦਾ ਆੜੂ, ਫੁੱਫੜ ਲਾਂਦਾ ਝਾੜੂ, ਭੂਆ ਨੱਚਦੀ ਫਿਰੇ, ਫੁੱਫੜ ਲਾਂਦਾ ਝਾੜੂ,
ਭੂਆ ਨੱਚਦੀ ਫਿਰੇ, ਭੂਆ ਨੱਚਦੀ ਫਿਰੇ, ਫੁੱਫੜ ਲਾਵੇ ਝਾੜੂ। ਭਾਈ ਭੈਣ ਤੇ ਜੀਜਾ ਚਲੇ ਗਏ ਵਿਆਹ ਨੂੰ। ਕਹਿੰਦੇ ਮੁੰਡੇ ਦਾ ਹੁਣ ਸ਼ਗਨ ਧਰ ਤੇ ਆਪਾਂ ਸਮਾਨ ਸਮੂਨ ਖਰੀਦੀਏ। ਉਹ ਕਹਿੰਦਾ ਲੈ ਲਾ, ਦੁਕਾਨ ਤੇ ਚਲੇ ਗਏ, ਆਹ ਵੀ ਲੈ ਲਿਆ, ਉਹ ਕੱਪੜਾ ਲੈ ਲਿਆ, ਆਹ ਕੱਪੜਾ ਲੈ ਲਿਆ। ਭੈਣ ਦੇ ਭੈਣ ਦੇ ਇੱਕ ਸਿਕੰਦਰ ਪਸੰਦ ਆ ਗਿਆ। ਭਾਈ ਉਹਦੇ ਕੋਲ ਗਏ, ਪੈ- ਪੈਸੇ ਘੱਟ ਗਏ, ਉਹ ਧੋਖੀ ਰੌਲਾ ਪਾ ਲਿਆ, ਕਹਿੰਦਾ ਮੈਂ ਨਹੀਂ ਲੈ ਕੇ ਦੇਣਾ। ਭੈਣ ਕਹਿੰਦੀ ਮੈਂ ਤਾਂ ਲੈ ਕੇ ਦੇਣਾ, ਉਹ ਕਹਿੰਦਾ ਮੈਂ ਨਹੀਂ ਲੈ ਕੇ ਦੇਣਾ। ਭਾਈ ਫੇਰ ਕੀ ਹੋਇਆ? ਉਹ ਤਾਂ ਰੁੱਸ ਕੇ ਬਹਿ ਗਈ, ਹੁਣ ਭੈਣ ਤਾਂ ਸਾਡੀ ਵਿਚਾਰੀ ਕਮਰੇ 'ਚ। ਹੁਣ ਜੀਜਾ ਗਿਆ ਮੇਰਾ ਮਨਾਉਣ, ਉੱਤੇ ਹੀ ਲੁੱਡੀਆਂ ਪਾਉਂਦਾ ਜਾਵੇ ਨੀ ਤੂੰ ਮੇਰੀ ਅੰਮਾ ਨਾਲ ਲੜੀ, ਮੈਂ ਤੇਰੇ ਨਾਲ ਧਰਮਿੰਦਰ, ਤੂੰ ਮੇਰੀ ਅੰਮਾ ਨਾਲ ਲੜੀ, ਮੈਂ ਤੇਰਾ ਧਰਮਿੰਦਰ, ਤੂੰ
ਲੈ ਕੇ ਆਓ ਧਰਮਿੰਦਰ ਨੂੰ ਫੜ ਕੇ, ਲੈ ਕੇ ਆਓ ਧਰਮਿੰਦਰ ਨੂੰ ਫੜ ਕੇ।
ਖਾਂਦਾ ਰੁੱਖੀ ਮਿੱਸੀ, ਆਪ ਤਾਂ ਖਾਂਦਾ ਰੁੱਖੀ ਮਿੱਸੀ, ਮੈਨੂੰ ਦਿੰਦਾ ਛਣਕਦੀ ਮੈਂ ਟੱਲੀ
ਟੱਲੀ ਟੱਲੀ ਵਾਂਗੂ ਛਣਕਦੀ ਮੈਂ ਟੱਲੀ, ਟੱਲੀ ਵਾਂਗੂ ਛਣਕਦੀ ਮੈਂ ਟੱਲੀ,
ਟੱਲੀ ਵਾਂਗੂ ਸ਼ਾਮ ਤੱਕ ਤੁਸੀਂ ਹਾਂ
ਕਿਸੇ ਦਾ ਮਾਹੀਆ ਡੀ ਸੀ ਲੱਗਿਆ, ਕਿਸੇ ਦਾ ਮਾਹੀਆ ਥਾਣੇ ਦਾ, ਨੀ ਮੇਰੇ ਮਾਹੀਏ ਦੀ ਪੱਕੀ ਨੌਕਰੀ।
ਨੀ ਕੀ ਕੀ ਕਰਦਾ?
ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ,
ਗੋਲ ਗੱਪੇ
ਗੋਲ ਗੱਪੇ ਵੇਚਦਾ। ਹਰੇ ਹਰੇ ਘਾਹ ਉੱਤੇ ਸੱਪ ਤੁੱਕਾ ਮਾਰਦਾ,
ਹਰੇ ਹਰੇ ਘਾਹ ਉੱਤੇ ਸੱਪ ਤੁੱਕਾ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮਜ਼ਾ ਮਾਰਦਾ।
ਟੈਲ ਤਾਂ ਅਸੀਂ ਤੋੜ ਕੇ ਜਾਣੀ ਆ, ਟੈਲ ਦੀ ਤਾਂ ਅਸੀਂ ਪਹਿਲਾਂ ਬੋਲੀ ਪਾਈ ਆ। ਇਹੀ ਤੋੜਨੀ ਆ, ਟੈਲ ਹੀ ਤੋੜਨੀ ਆ।
ਜਿਵੇਂ ਸੜਕ ਤੇ ਚੱਲਦਾ
ਬੋਲੀ ਪਾਵਾਂ
ਜਿਵੇਂ ਸੜਕ ਤੇ ਚੱਲਦਾ
ਤੇ ਬਹਿ ਗਿਆ ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਛਾਂ ਛਾਂ ਕਰਕੇ ਉਡਾ ਦਵਾਂਗੇ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਵਾਂਗੇ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਵਾਂਗੇ।
ਲਲਕਾਰ ਕੇ ਮਾਦ ਰਾਜਾ ਬੰਦਾ
ਸਵਾਰ ਕੇ,
ਰਾਜਾ ਬੰਦਾ ਸਵਾਰ ਕੇ।
ਸੀ ਖੱਟ ਕੇ ਲਿਆਂਦਾ ਪਤਾਸਾ ਵੀ ਸਹੁਰੇ ਕੋਲ ਘੁੰਡ ਕੱਢਦੀ, ਨੰਗਾ ਰੱਖਦੀ ਕਲੀ ਵਾਲਾ।
ਮੈਂ ਕਿਉਂ ਸਹੁਰੇ ਮੇਰੇ ਤਾਂ ਪੇਕੇ ਨੇ। ਹਾਂ, ਮੈਂ ਕਿਉਂ ਤੁਸੀਂ ਕੱਢੋ, ਸਾਡੇ ਤਾਂ ਪੇਕੇ ਨੇ, ਲੈ ਲਓ ਕੋਈ ਵਾਲੀ ਰੋਟੀ। ਆਹ ਤੁਸੀਂ ਆ, ਤੁਹਾਡੇ ਸਹੁਰੇ ਨੇ, ਤੁਹਾਡੇ ਪੇਕੇ ਨੇ।
ਸਾਡੇ ਪੇਕੇ ਤਾਂ ਕੁੜੀ ਕੋਲੇ ਆਏ ਹੋਏ ਆ।
ਮਧਾਣੀਆਂ ਮਧਾਣੀਆਂ।
ਨੀ ਪੇਕੇ ਘਰ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਤੂੰ ਮੱਚੀ।
ਆ ਮੁੰਡੇ ਦਾ ਦੇਖ ਲਓ ਵਿਆਹ ਤੇ ਇਹਨੂੰ ਇਹਨੂੰ ਕੋਈ ਤੇ ਤੂੰ ਸੌ ਕੇ ਉੱਠਿਆ ਦੱਸ, ਤੇਰੇ ਘਰ 'ਚ ਮੇਲ ਇਕੱਠਾ ਹੋਇਆ ਹੋਇਆ।
ਹੋਈ ਪਈ ਆ।
ਬਸ ਹੋਈ ਪਈ ਆ।
ਤਿੰਨ ਦਿਨ ਹੋ ਗਏ ਸੁੱਤੇ ਨਹੀਂ ਚੱਜ ਨਾਲ।
ਤਿੰਨ ਦਿਨ ਹੋ ਗਏ, ਵਿਆਹ ਵਾਲਿਆਂ ਦਾ ਇਹੀ ਹਾਲ ਹੁੰਦਾ, ਹਾਲੇ ਕੱਲ ਸਾਰਾ ਦਿਨ ਨਿਕਲ ਜਾਣਾ ਵਾ।
ਚੱਲ ਕੋਈ ਨਹੀਂ। ਕੌਣ ਨਹੀਂ ਆਇਆ?
ਨੂਰ ਬਥੇਰਾ ਆਇਆ ਗਾ।
ਅੱਛਾ।
ਮੁੱਛਾਂ ਖੜੀਆਂ ਕਰੀ ਫਿਰਦਾ, ਹਾਲੇ ਕਿਤੇ ਨੂਰ ਨਹੀਂ ਆਇਆ ਇਹਦੇ ਤੇ।
ਸਿਰ ਦਾ ਗੋਲੀ ਲੈ ਕੇ ਕੱਲ ਵੀ ਲੈ ਲਈ।
ਮੱਖੀਆਂ ਮਾਰਨ ਆਈਆਂ।
ਕਰੇ ਸਭ ਨੂੰ ਗੁਰਸਿੱਖੀ ਦੀ ਦਾਤ ਬਖਸ਼ੇ।
ਅਜੇ ਨਹੀਂ ਪਤਾ ਜੇ ਲਾਉਣਾ ਲਾਉਣੀ ਬਿਠਾ ਦੀ ਕਿੱਥੇ ਰੱਖੀ ਹੈ, ਤੂੰ ਆ ਕੇ ਬਹਿ ਜਾਣਾ ਤਾਂ ਬਹਿ ਗਿਆ।
ਗਾਲੀ ਬਣ ਕੇ ਬਹਿ ਜੀ ਬਸ।
ਓੜਨੇ ਵਾਲੀ ਉਹ ਚੁੰਨੀ ਕਿੱਥੇ ਆ? ਓੜਨੇ ਵਾਲੀ ਚੁੰਨੀ ਭੈਣੇ।
ਲੱਡੂ ਜ਼ਿਆਦਾ ਨਹੀਂ ਰੱਖ ਲਿਆ ਮੇਰੇ ਨਾਲ?
ਕੋਈ ਨਾ, ਨਹੀਂ ਇਹਨਾਂ ਫੜਾ ਦੇ ਵੀਰੇ ਨੂੰ, ਵੀਰੇ ਨੂੰ ਫੜਾ ਦੇ।
ਉਹ ਚੁੰਨੀ ਦੇ, ਚੁੰਨੀ ਦਾ ਲਿਆ।
ਆ ਦੀਵਾ ਲਾਓ ਤੁਸੀਂ।
ਫੁਲਕਾਰੀ, ਫੁਲਕਾਰੀ।
ਮੁੰਡਾ ਸਿੱਧੇ ਨਾਲ ਹੁੰਦਾ ਤਾਂ ਦੀਵਾ ਲਾ ਦਿਓ ਤੁਸੀਂ ਚੱਕ।
ਸੋ ਗਾਇਸ, ਹਲਦੀ ਲੱਗਣ ਲੱਗੀ ਆ।
ਹੈਲੋ ਗਾਇਸ,
ਹਲਦੀ ਰੈਡੀ ਤੇ ਅਸੀਂ ਚੱਲੇ ਆ ਹਲਦੀ ਤੇ।
ਦੇਖੋ ਗਾਇਸ, ਬਟਨਾ ਲੱਗਣਾ ਸ਼ੁਰੂ ਹੋ ਰਿਹਾ ਹੈ।
ਇਹ ਕੁੜੀ ਦੁਪੱਟਾ ਲਿਆ। ਹਾਂਜੀ ਆ ਕੁੜੀ, ਕੋਈ ਨਾ, ਹੁਣ ਤੇ ਇਹਦੇ ਨਾਲ ਸੋਹਣੀ
ਜਿਹੜੀ ਆਪਾਂ ਨਵੀਂ ਲਈ ਆ ਉਹ ਲੈ ਕੇ
ਚੱਲ ਹੁਣ ਮੈਂ ਤੇ ਕੀ ਮੈਂ ਫਿਰ ਮੈਂ ਜਾਵਾਂ ਹੈ।
ਸ਼ਗਨਾਂ ਤੇ
ਇੱਧਰ ਦੇਖੋ ਮੜਾ ਕੈਮਰੇ।
ਗੁਲਾਬ, ਗੁਲਾਬ ਦਾ ਫੁੱਲ ਦੇਖੀ, ਗੁਲਾਬ ਦਾ ਫੁੱਲ।
ਸ਼ਗਨ ਵਾਲੇ ਕਿੱਥੇ? ਸ਼ਗਨ ਵਾਲੇ
ਜਿਹੜੀ ਉਹਨਾਂ ਦੀ ਆਈ ਉਹੀ ਲਾ ਦੇਣੇ।
ਉਹੀ ਹਾਂ, ਫਿੱਕੀ ਪਤਾ ਕੀ ਹੁੰਦਾ?
ਫਿੱਕੀ, ਉਹ ਤਾਂ ਫਿੱਕੀ ਆ।
ਉਹ ਤਾਂ ਤਾਂ ਨਹੀਂ ਹੋਈ ਆ, ਇਹਨੂੰ ਪਤਾ ਨਹੀਂ ਕੀ ਹੋਇਆ ਹੈ। ਉਲਟੀ ਆਹ ਕੰਨ ਪੰਜਾਹ ਕਰੀ ਜਾਂਦੇ।
ਬਟਨੇ ਦਾ ਜਿੰਦ ਨੀ ਵਾਏ ਵਾ ਮਲੰਦੀਆਂ ਦੋ ਜਾਣੀਆਂ, ਜਿੰਦ ਨੀ ਮਲੰਦੀਆਂ ਦੋ ਜਾਣੀਆਂ ਜਿੰਦ ਨੀ।
ਬਸ।
ਚਰਨ ਕਰ ਜਾ।
ਚਮਕਣ ਵਾਲ ਮੇਰੇ ਬੰਨਣੇ ਦੇ, ਆਵੇ ਬੰਨਾ ਲਾ ਸ਼ਗਨਾਂ ਦਾ ਗਾਨਾ, ਆਵੇ ਬੰਨਾ ਲਾ ਸ਼ਗਨਾਂ ਦਾ ਗਾਨਾ, ਸੋਨੇ ਦਾ ਰੰਗ ਸੁਹਾਲਾ ਮੇਰੇ ਬੰਨਣੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨਣੇ ਦੇ।
ਨਾਲ ਨੂੰ ਨਾਲ ਨੂੰ ਹਨੂੰਮਾਨ ਹੋਵੇ ਸਾਈਡ ਤੇ ਤੁਸੀਂ
ਹੈ ਕਪੋਲੇ ਸ਼ੰਕਰ ਜੈ ਭੋਲੇ, ਇਹ ਜੈ ਭੋਲੇ
ਮੂਰ ਦੀ ਨਾ ਲੰਘੇ।
ਏਦਾਂ ਡੈਡੀ, ਏਦਾਂ ਏਦਾਂ ਤਰਸ਼ੂਲ ਵਾਲਾ ਏਦਾਂ।
ਜੈ ਬਜਰੰਗ ਬਲੀ, ਜੈ ਭੋਲੇ।
ਗ੍ਰਹਿਸਤੀ ਜੀਵਨ ਚ ਪੈਣ ਲੱਗਿਆ ਤੂੰ ਬਜਰੰਗ ਬਲੀ ਦਾ ਨਾਂ ਲਈ ਜਾਂਦਾ।
ਬਾਂਹ ਤੇ ਹੱਥ ਰੱਖ ਲਓ ਜੀ, ਬਾਂਹ ਤੇ ਬਟਨ ਵਾਲੇ ਤੇ। ਹਾਂ, ਇੱਧਰ ਦੇਖਿਓ ਭੈਣੇ ਸਾਹਮਣੇ। ਰੁਕ ਜਾ, ਰੁਕ ਜਾ ਮਾਤਾ, ਰੁਕ ਜਾ।
ਝੱਗੇ ਦੀ ਲਾ।
ਬਾਂਹ ਤੇ ਰੱਖ ਲਓ ਵੀਰੇ ਹੱਥ।
ਉਧਰ ਦੇਖ, ਉਧਰ।
ਹਾਂਜੀ, ਦੇਖੇ ਇੱਧਰ ਸਾਹਮਣੇ ਪੁੱਤ, ਇੱਧਰ ਦੇਖ। ਮਾਮੂ ਬਾਜ ਬਾਜ ਇੱਧਰ ਲੱਤਾਂ ਨੂੰ ਮੰਨ ਲਓ, ਹੋਰ ਕੀ।
ਉਹ ਕੱਪੜੇ ਲਾਉਂਦੇ ਚੰਗੇ ਲੱਗਦੇ ਆ।
ਉਹ ਵੀ ਵੀਡੀਓ ਪਾਉਂਦਾ ਹੀ ਆ।
ਰਹਿਣ ਦੇ ਤੂੰ, ਰਹਿਣ ਦੇ, ਬੰਦਾ ਐਵੇਂ ਨਾ ਕਰੀ ਜਾ। ਉਹ ਰਹਿਣ ਦੇ।
ਬੰਨਣ ਲੱਗੇ ਨਾਨਕ ਛੱਕ। ਆ ਸਾਡੇ ਨਾਨਕੇ ਬੈਠੇ ਆ। ਆਹ ਨਾਨਕੇ ਛੱਕ ਵਾਲਾ ਟਰੰਕ।
ਤੁਸੀਂ ਲੈ ਲੈ ਗਗਨ, ਸਾਰੇ ਨੇ ਮੰਨਣਾ ਪਿਆ।
ਹਾਂਜੀ, ਨਾਨਕ ਛੱਕ ਲਾਉਣ ਲੱਗੇ ਨਾਨਕੇ।
ਇੱਕ ਖਾਈ ਗਿਆ ਕੰਨੂ, ਖਾਈ ਗਿਆ ਇੱਕ।
ਉਹਦਾ ਉਹਦਾ
ਜਾ ਕੋਈ ਬਹਿ ਜਾ, ਬਹਿ ਜਾ।
ਇਹ ਜੇਲ੍ਹ ਪਾ ਲਈ ਤੇਰੇ ਹੀ ਨਹੀਂ ਹੋਣਗੇ ਸਾਰੇ, ਸਾਰੇ ਆਪਦੇ ਪਾ ਕੇ ਲੈ ਜੀ।
ਸਾਰੇ ਖਾਣੇ ਆ ਤੂੰ?
ਖਜਾਈ ਨਾ ਬਸ ਇੱਥੇ ਆਹ ਲੈ ਲੱਡੂ ਦਾ ਵਧੀਆ ਲੱਗਦੇ।
ਠੂਠੀਆਂ ਪਾ ਦੇ ਫਿਰ, ਠੂਠੀਆਂ ਲਗਾ ਦੇ, ਠੂਠੀਆਂ ਲਗਾ ਦੇ।
ਮੁੰਡੇ ਬੈਠੇ ਨੇ ਸਾਰੇ, ਕੋਈ ਪਾਵਾਂਗੇ ਚਾਹੇ ਜਾਂ ਕੋਈ।
ਵਿੱਕੀ ਨੂੰ ਆਉਣਾ, ਵਿੱਕੀ ਨੂੰ ਪਾਉਣਾ।
ਪਹਿਲਾਂ ਵਿੱਕੀ ਮੁੰਡੇ ਨੂੰ ਲੈਣਾ ਕਰ ਜਾਣ।
ਤਾਂ ਹੀ ਤਾਂ ਕਹਿਣਾ ਸਾਨੂੰ ਤਾਂ ਉਦੋਂ ਸ਼ੁਰੂ ਹੋਣਾ, ਆਪਦੀ ਚਲਾਈ ਜਾਂਦੇ ਤੁਸੀਂ। ਬਹਿ ਜਾਓ ਦੋ ਮਿੰਟ ਕੋਈ।
ਨਾਨਕਿਆਂ ਨੇ ਕਹਿਣੀਆਂ।
ਨਹੀਂ ਨਾ ਕਦੇ ਨਾਨਕੇ ਭੱਜੀ ਜਾਂਦੇ।
ਦਿਨ ਚੜਿਆ, ਰਾਤੀ ਰੱਖ ਦੇ ਬਾਹਰ।
ਹਾਂ,
ਠੂਠੀਆਂ ਨਾਨਕਿਆਂ ਨੇ ਪਾਉਣੀ, ਠੂਠੀ ਪਾਉਣੀ।
ਹਾਂ।
ਮਟਰ ਦੇਖੀ ਤੇ
ਕੀ
ਬੁਲਾਓ।
ਦੇਖੀ ਵੀਰੇ ਮੜੇ ਦੁਬਾਰਾ ਦੁਬਾਰਾ
ਆ ਗਏ, ਆ ਗਏ ਬੰਦੇ ਆ ਗਏ। Clap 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 clap.
Aam Aadmi Party.
ਮਾੜਾ ਜਿਹਾ ਮਗਰ ਹੋਇਓ ਤੁਸੀਂ ਵੀਰੇ, ਮਾੜਾ ਜਿਹਾ। ਹਾਂ, ਹੱਥ ਲਾ। ਪਹਿਲਾਂ ਪਾ ਦੋ ਵੀਰੇ ਕੜਾ, ਪਹਿਲਾਂ ਪਾ ਦੋ ਵੀਰੇ, ਪਾ ਦੋ।
ਅੱਛਾ ਪਾ
ਵੀਰੇ ਤੇ ਬਹਿ ਜਾਓ, ਗੋਡੇ ਲੱਗਦੇ ਨੇ। ਹਾਂ, ਠੀਕ ਆ, ਕੋਈ ਨਾ, ਉੱਦਾਂ ਮੋਢੇ ਤੇ ਹੱਥ ਰੱਖ ਲਓ। ਹਾਂਜੀ, ਇੱਧਰ ਇੱਥੇ
ਨਿਕਲਦੇ ਨਿਕਲਦੇ।
ਵੀਰੇ ਹਲਕਾ ਫੇਸ ਇੱਧਰ ਨੂੰ ਰੱਖੋ ਤੁਸੀਂ।
ਚਾਚਾ ਫੜਾਈ ਫੋਨ ਉਧਰ।
ਉਹ ਕਿਵੇਂ ਹੋ? ਉਹ ਦੇ ਮਾਮੂ।
ਇੱਕ ਆ ਫੜਿਓ, ਇੱਕ ਇੱਕ ਵਿਚਾਰਾ ਸ਼ਿਫਟ ਤੇ ਫਿਰਦਾ, ਇੱਕ ਵਿਚਾਰਾ ਸੁੱਤਾ ਉੱਠਿਆ।
ਯਾਰ ਹੌਟਸਪੌਟ ਔਨ ਕਰ। ਮੈਂ ਕਰਿਆ, ਮੈਂ ਲਿਆ ਭਰਾ।
ਉਹ ਦੇਖ।
ਸੱਤ ਟ੍ਰਿਪਲ ਅੱਠ।
ਬਸ ਠੀਕ ਹੈ, ਸ਼ਗਨ ਫੜ।
ਵਲੌਗ ਦੇਖਿਓ ਗਾਇਸ, ਵਲੌਗ।
ਉਹਨਾਂ ਮੈਂ ਬਾਅਦ ਦੇ ਦੂੰ।